ਮੇਰੇ ਵੀਰੋ ਬਾਗੜੀਆਂ ਚੈਂਪੀਅਨਸ਼ਿਪ, ਜਿੱਦਾਂ ਜੋ ਹੈ ਮੇਰੇ ਵੀਰੋ ਹੋਰ ਵੀ ਚੈਂਪੀਅਨਸ਼ਿਪਾਂ ਹੁੰਦੀਆਂ, ਉਸੇ ਤਰ੍ਹਾਂ ਇਸ ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਕੱਲ ਨੂੰ ਜੋ ਚੈਂਪੀਅਨਸ਼ਿਪ ਹੋਣੀ ਆ ਨਾ, ਬਹੁਤ ਭਰਾਵਾਂ ਨੂੰ ਪਤਾ ਨਹੀਂ ਹੋਣਾ ਵੀ ਕਿਹੜੀ ਚੈਂਪੀਅਨਸ਼ਿਪ ਆ, ਕਿਹੜੇ ਖਿਡਾਰੀ ਖੇਡਣੇ ਆ। ਤੁਹਾਨੂੰ ਪੂਰੀ ਜਾਣਕਾਰੀ ਦੇਣੀ ਆ ਵੀ ਕੀ ਕੀ ਇਨਾਮ ਆ ਉਸ ਚੈਂਪੀਅਨਸ਼ਿਪ ਤੇ। ਸੋ ਸਾਰੀ ਜਾਣਕਾਰੀ ਦੇਵਾਂਗੇ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ। ਕੱਲ ਖੜਾਕਾ ਹੀ ਹੋਣਾ। ਜਿੱਦਾਂ ਮੇਰੇ ਵੀਰੋ ਬਾਗੜੀਆਂ ਚੈਂਪੀਅਨਸ਼ਿਪ, ਜਿੱਦਾਂ ਜੋ ਹੈ ਮੇਰੇ ਵੀਰੋ ਹੋਰ ਵੀ ਚੈਂਪੀਅਨਸ਼ਿਪਾਂ ਹੁੰਦੀਆਂ, ਉਸੇ ਤਰ੍ਹਾਂ ਇਸ ਚੈਨਲ ਨੂੰ ਸਵਾਦ ਆ ਜਾਊਗਾ। ਆਪਾਂ ਟੂਰਨਾਮੈਂਟ ਚੈਂਪੀਅਨਸ਼ਿਪ ਦੇ ਅਪਡੇਟ ਦਿੰਨੇ ਆ ਤੁਹਾਨੂੰ। ਇਹ ਜੋ ਹੈ ਮੇਰੇ ਵੀਰੋ ਕੱਲ ਨੂੰ ਜਮਰੇੜੀ ਪਿਹੋਵਾ ਹਰਿਆਣੇ 'ਚ ਦੇਖਣ ਨੂੰ ਮਿਲਣੀ ਆ ਅੱਠ ਮਾਰਚ ਦੇ ਦਿਨ। ਡੀਏਵੀ ਜਲੰਧਰ ਟੀਮਾਂ ਬਾਅਦ 'ਚ ਦੱਸਦੇ ਆ। ਪਹਿਲਾ ਇਨਾਮ ਉਸੇ ਤਰ੍ਹਾਂ ਹੀ ਮੇਰੇ ਵੀਰੋ ਪੰਜ ਲੱਖ ਤੇ ਦੂਜਾ ਇਨਾਮ ਚਾਰ ਲੱਖ ਆ। ਸੈਮੀਫਾਈਨਲ ਦੇ ਵਿੱਚ ਢਾਈ ਢਾਈ ਲੱਖ ਇਨਾਮ ਦਿੱਤਾ ਜਾਊਗਾ, ਜੋ ਲੂਜ਼ ਕਰਨਗੀਆਂ ਨਾ ਟੀਮਾਂ ਉਹਨਾਂ ਲਈ ਢਾਈ ਢਾਈ ਲੱਖ ਆ। ਤੇ ਕੁਆਟਰ ਫਾਈਨਲ ਦੇ ਵਿੱਚ ਮਿੱਤਰੋ ਦੋ ਦੋ ਲੱਖ ਦਿੱਤਾ ਜਾਣਾ, ਜੋ ਕੁਆਟਰ 'ਚ ਹੀ ਹਾਰ ਜਾਣਗੀਆਂ। ਤੇ ਬੈਸਟਾਂ ਨੂੰ ਕੀ ਆ ਮਿੱਤਰੋ, ਬੈਸਟਾਂ ਨੂੰ ਵਛੇਰੇ ਦਿੱਤੇ ਜਾਣੇ ਆ, ਬੈਸਟਾਂ ਨੂੰ ਘੋੜਿਆਂ ਨਾਲ ਸਨਮਾਨ ਕੀਤਾ ਜਾਣਾ, ਜੋ ਇਹ ਵੀ ਚੀਜ਼ ਮੇਰੇ ਵੀਰੋ ਵੱਖਰੀ ਹੋਣੀ ਆ ਇਸ ਟੂਰਨਾਮੈਂਟ ਤੇ। ਇੱਥੇ ਰਵੀ ਦਿਓਰੇ ਦਾ ਮਿੱਤਰੋ ਜੋ ਹੈ ਬੁਲਟ ਮੋਟਰਸਾਈਕਲ ਨਾਲ ਸਨਮਾਨ, ਇੱਥੇ ਜੋ ਹੈ ਜੱਸੇ ਘਰਕੜੇ ਨੂੰ ਗੱਡੀ ਦਿੱਤੀ ਜਾਣੀ ਆ, ਉਹਦਾ ਵੀ ਜੋ ਹੈ ਭਰਾ ਦਾ ਸਨਮਾਨ ਹੋਣਾ। ਸੋ ਕੱਲ ਨੂੰ ਰਿਕਾਰਡ ਟੁੱਟਣੇ ਆ, ਅੱਠ ਟੀਮਾਂ ਜੋ ਖੇਡਣੀਆਂ। ਡੀਏਵੀ ਕਬੱਡੀ ਕਲੱਬ ਜਲੰਧਰ ਦੀ ਟੀਮ ਖੇਡੂਗੀ ਮਿੱਤਰੋ, ਐਨਆਰਆਈ ਕਬੱਡੀ ਕਲੱਬ ਨਕੋਦਰ ਦੀ ਟੀਮ ਖੇਡੂ, ਬਾਬਾ ਜੋ ਹੈ ਸੰਦੀਪ ਨੰਗਲੰਬੀਆਂ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ ਖੇਡਣੀ ਆ, ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਦੀ ਵੀ ਟੀਮ ਮਿੱਤਰੋ ਟੌਪ ਦੀ ਬਣੂ। ਮਿੱਤਰੋ ਹਰਿਆਣੇ ਦੀ ਟੀਮ ਵੀ ਇੱਥੇ ਸਿਰੇ ਦੀ ਆਉਣੀ ਆ, ਬਾਬੇ ਕੇ ਕਲੱਬ ਜੰਡੀ ਦੀ ਜੰਡੀ ਦੀ ਟੀਮ ਵੀ ਮਿੱਤਰੋ ਟੌਪ ਦੀ ਬਣਨੀ ਆ ਇੱਥੇ। ਤੇ ਸੱਤਵੀਂ ਟੀਮ ਆ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ, ਇਹ ਵੀ ਮਿੱਤਰੋ ਟੌਪ ਦੀ ਟੀਮ ਪਾਲੇ ਦੀ ਆਊਗੀ। ਨਿਊਯਾਰਕ ਕਿੰਗਜ਼ ਕਬੱਡੀ ਕਲੱਬ ਦੀ ਵੀ ਟੀਮ ਟੌਪ ਦੀ ਮਿੱਤਰੋ ਤੁਹਾਨੂੰ ਅੱਜ ਮੈਂ ਕਹਾਂ ਵੀ ਕੱਲ ਨੂੰ ਅੱਠ ਟੀਮਾਂ ਨਾ ਜਿਹੜੀਆਂ ਸਿਰੇ ਦੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਟੌਪ ਦੀਆਂ ਟੀਮਾਂ ਨਾਲ ਮੈਚ ਆ, ਵਧੀਆ ਮੈਚ ਹੋਣਗੇ। ਲੈ ਵੀ ਮਿੱਤਰੋ ਮੈਚ ਰਹਿ ਗਏ ਸੀ, ਮੈਚ ਵੀ ਪਏ ਹੋਏ ਆ, ਟਾਂਗਾਂ ਵੀ ਪੰਗਾ ਹੋਈਆਂ, ਪੂਲ ਦੋ ਬਣਾਏ ਹੋਏ ਆ। ਏ ਦਾ ਮੈਚ ਜੋ ਹੈ ਪਹਿਲਾ ਮੈਚ ਹਰਿਆਣੇ ਕਬੱਡੀ ਕਲੱਬ ਤੇ ਖਡੂਰ ਸਾਹਿਬ ਦੀ ਟੀਮ ਚੋਂ ਜੋ ਇੱਕ ਟੀਮ ਜਿੱਤੂਗੀ ਉਹਦਾ ਮੈਚ ਮਿੱਤਰੋ ਸ਼ਾਹਕੋਟ ਲਾਇਨਸ ਤੇ ਬਾਬੇ ਕੀ ਜੰਡੀ ਦੀ ਟੀਮ ਚੋਂ ਜੋ ਇੱਕ ਟੀਮ ਜਿੱਤੂਗੀ ਉਹ ਜੋ ਹੈ ਦੋਨਿਆਂ ਚੋਂ ਜੋ ਸੈਮੀਫਾਈਨਲ ਲੱਗੂਗਾ, ਜੋ ਇੱਕ ਇੱਕ ਟੀਮ ਦੋਨੇ ਜੋ ਹੈ ਮੈਚ ਹੋਣਗੇ। ਇਹ ਤਾਂ ਉਦੋਂ ਹੀ ਪਤਾ ਲੱਗਣਾ ਵੀ ਕੌਣ ਜਿੱਤੂ, ਕਿਉਂਕਿ ਇੱਧਰਲਾ ਮੈਚ ਦੇਖਾਂਗੇ ਨਾ ਆਪਾਂ ਸ਼ਾਹਕੋਟ ਤੇ ਬਾਬੇ ਕੀ ਜੰਡੀ ਦੀ ਟੀਮ ਦਾ ਬਹੁਤ ਤਗੜਾ ਲੱਗਣਾ। ਤੇ ਦੂਜਾ ਪੂਲ ਆ ਮਿੱਤਰੋ ਜੋ ਐਨ ਆਰ I Nakodar the team ਦਾ, ਉਹਦਾ ਸਰਹਾਲਾ ਰਣੂਆਂ ਨਾਲ ਮੈਚ ਆ। ਤੇ ਚੌਥਾ ਮੈਚ ਹੋਣਾ ਜੋ ਦੋ ਵਜੇ ਦੇ ਕਰੀਬ ਉਹ ਡੀਏਵੀ ਕਬੱਡੀ ਕਲੱਬ ਜਲੰਧਰ ਤੇ ਕਿੰਗਜ਼ ਕਬੱਡੀ ਕਲੱਬ ਦਾ ਮਿੱਤਰੋ ਜੋ ਹੈ ਮੈਚ ਲੱਗਣਾਗਾ, ਇਹ ਵੀ ਟੌਪ ਦਾ ਲੱਗੂਗਾ। ਮੈਚ ਸਾਰੇ ਹੀ ਜੋ ਹੈ ਵਧੀਆ ਲੱਗਣਗੇ ਤੇ ਕਿਉਂਕਿ ਸੈਮੀ ਫਾਈਨਲ 'ਚ ਵੀ ਫਿਰ ਖੜਕਾ ਹੋਣਾ, ਦੋ ਜੋ ਸੈਮੀ ਹੋਣੇ ਆ ਨਾ ਉਹ ਵੀ ਤਗੜੇ ਹੋਣੇ। ਸਾਰੇ ਹੀ ਅੱਠੇ ਦੇ ਅੱਠੇ ਮੈਚ ਹੀ ਮੇਰੇ ਵੀਰੋ ਟੌਪ ਦੇ। ਤੇ ਹੁਣ ਤੁਹਾਨੂੰ ਦੱਸਦੇ ਆ ਇੱਥੇ ਖਿਡਾਰੀ ਜੋ ਖੇਡਣੇ ਆ, ਜੋ ਕਿਹੜੀ ਪਲੇਅਰ ਕਿਹੜਾ ਪਲੇਅਰ ਕਿਹੜੀ ਟੀਮ 'ਚ ਆ। ਸ਼ਾਹਕੋਟ ਦੀ ਟੀਮ ਬਾਕੀ ਤੁਹਾਨੂੰ ਕਲੀਅਰ ਹੀ ਹੁੰਦੀ ਆ, ਮੈਂ ਫਿਰ ਦੱਸ ਦਿੰਨਾ। ਸ਼ਾਹਕੋਟ 'ਚ ਮਿੱਤਰੋ ਸੁਲਤਾਨ ਨੇ ਖੇਡਣਾ, ਫੂਲਾ ਸ਼ੂਸ਼ਕ, ਯਾਦ ਕੋਟਲੀ ਵਾਲਾ, ਦੀਸ਼ਾ ਚੱਕਾਂ, ਸੁੱਖਾ ਬਾਜਵਾ, ਰਵੀ ਸਾਉਕੇ। ਜਿਹੜੀ ਐਮਐਲਕੇ 'ਚ ਹੁੰਦੀ ਹੈ ਨਾ ਟੀਮ, ਲਗਭਗ ਪ੍ਰੋਪਰ ਹੀ ਤੁਹਾਨੂੰ ਦੇਖਣ ਨੂੰ ਮਿਲੂਗੀ। ਦੂਜੀ ਟੀਮ ਆ ਐਨਆਰਈ ਨਕੋਦਰ ਦੀ 'ਚ ਜੱਗਾ ਚਿੱਟੀ ਵਾਲਾ ਵੀ ਖੇਡ ਸਕਦਾ, ਕਾਲੇ ਸੰਘਿਆ ਵਾਲਾ ਨਹੀਂ ਖੇਡਦਾ। ਗੁਰੂ ਥੋਪੀਆ, ਮੰਨਾ ਬਾਲਨਾ ਵਾਲਾ, ਸੋਨੀ ਭਾਦੜਾ, ਕਾਲਾ ਮਾਲੇ ਵਾਲਾ ਮਿੱਤਰੋ ਜੋ ਹੈ, ਚਿੱਤਪਾਲ ਚਿੱਟੀ, ਗਿੰਦੀ ਗਿੰਦਾ ਸੰਧੂ ਚੱਠਾ, ਗੁਰਪ੍ਰੀਤ ਬੁਰਜਹਰੀ। ਟੌਪ ਦੀ ਟੀਮ ਮਿੱਤਰੋ ਐਨ ਆਰ ਆਈ ਵਾਲੇ ਲਿਆ ਰਹੇ ਆ। ਬਾਬੇ ਕੇ ਜੰਡੀ ਦੀ ਟੀਮ 'ਚ ਮਿੱਤਰੋ ਜੱਗੂ ਹਾਕਮ ਵਾਲੀ ਆ, ਅੰਬਾ ਸੌਰ ਸਿੰਘ ਵਾਲਾ, ਚਿਰਾਗਦੀਨ ਮਈਆਂ ਵਾਲਾ, ਬਾਗੀ ਪਰਮਜੀਤ ਪੁਰੀਆ ਮਿੱਤਰੋ, ਬਣੀ ਸਮਾਣੇ ਵਾਲਾ, ਕੁਲਵੀਰ ਜਟਾਣਾ, ਅਰਸ਼ ਬਰਸਾਲਪੁਰੀਆ, ਅੰਮ੍ਰਿਤ ਬਰਸਾਲਪੁਰ, ਰਾਜੂ ਕੋਟਲਾ ਭਰੀ, ਸ਼ਾਕਾ ਦਿਆਲਪੁਰ, ਮਣੀ ਦਿਆਲਪੁਰੀਏ ਹੁਣੀ। ਬਾਬੇ ਕੀ ਕਬੱਡੀ ਕਲੱਬ ਜੰਡੀ ਦੀ ਟੀਮ 'ਚ ਖੇਡਣੇ ਆ। ਜੱਗੂ ਵੀ ਕਮਾਲਾਂ ਕਰੂਗਾ, ਜਿੱਦਾਂ ਅਪਡੇਟ ਆ ਵੀ ਜੱਗੂ ਨੇ ਵੀ ਖੇਡਣਾ। ਇਹ ਸਰੇ ਦੀ ਟੀਮ ਆਊਗੀ ਮੇਰੇ ਵੀਰੋ, ਸਰੇ ਦੀ ਟੀਮ। ਇਹ ਟੀਮ ਆ ਨਿਊਯਾਰਕ ਕਬੱਡੀ ਕਲੱਬ ਜੀ ਚ ਮੱਖਣ ਮੱਖੀ ਆ, ਸ਼ਾਜੀ ਸ਼ਕਰਪੁਰੀਆ, ਫਰਿਆਦ ਅਲੀ, ਗੁਰਵਿੰਦਰ ਘਾਂਗੇ ਵਾਲਾ ਸ਼ਾਇਦ ਖੇਡੇ, ਬੁਲਟ ਖੀਰਾਂ ਵਾਲ, ਜੋਤਾ ਮਹਿਮਦਵਾਲ, ਪਿੰਦੂ ਸੀਚੇਵਾਲ ਮਿੱਤਰੋ, ਜੱਗੂ ਸੈਦੋਵਾਲ, ਵਾਹਿਗੁਰੂ ਸੀਚੇਵਾਲ ਤੇ ਗਗਨ ਜੋਗੇਵਾਲ ਮਿੱਤਰੋ ਤੇ ਘੋੜਾ ਪਰਮਜੀਤਪੁਰੀਆ ਮਿੱਤਰੋ। ਟੌਪ ਦੇ ਪਲੇਅਰ ਇਸ ਟੀਮ 'ਚ ਆ, ਇਹ ਵੀ ਕਮਾਲਾਂ ਕਰਨਗੇ। ਇਹ ਮੈਂ ਚਾਰ ਟੀਮਾਂ ਤੁਹਾਨੂੰ ਦੱਸ ਦਿਆਂ, ਚਾਰ ਤੁਹਾਨੂੰ ਸੁਬਾਹ ਵਾਲੀ ਵੀਡੀਓ 'ਚ ਕਲੀਅਰ ਕਰ ਹੀ ਦੇਣਾ ਵੀ ਕਿਹੜੇ ਪਲੇਅਰ ਹੋਰ ਖੇਡਣਗੇ। ਇਹ ਸਿਰੇ ਦੇ ਮੈਚ ਹੋਣਗੇ ਮਿੱਤਰੋ, ਕੱਲ ਨੂੰ ਧੱਕ ਪੈਣੀ ਆ, ਕੱਲ ਨੂੰ ਦੇਖਣ ਵਾਲਾ ਹੋਣਾ ਕੰਮ ਵੀ ਕਿਹੜੀ ਟੀਮ ਜਿੱਤੂਗੀ, ਕਿਹੜਾ ਖਿਡਾਰੀ ਲੈ ਕੇ ਜਾਊਗਾ ਮੇਰੇ ਵੀਰੋ ਇਹ ਇਨਾਮ ਜਿੱਤ ਕੇ, ਇਹ ਚੈਂਪੀਅਨਸ਼ਿਪ ਜਿੱਤ ਕੇ। ਬਾਕੀ ਸ਼ੀਲੂ ਦਾ ਜਾਂ ਹੋਰ ਖਿਡਾਰੀਆਂ ਦਾ ਸੁਬਾਹ ਆਪਾਂ ਦੱਸ ਦੇਵਾਂਗੇ। ਨਵੀਂ ਅਪਡੇਟ ਲੈ ਕੇ ਮਿਲਾਂਗੇ ਨਵੀਂ ਵੀਡੀਓ 'ਚ। ਲਾਈਕ ਤੇ ਸ਼ੇਅਰ ਕਰਨਾ ਫਰਜ਼ ਆ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।